ਕੀ ਮਾਮਲਾ ਹੋਇਆ?
ਭੁੱਲਰ ਪਿੰਡ ਆ ਜੀ, ਜ਼ਿਲ੍ਹਾ ਮੁਕਤਸਰ ਆ। ਤੇ ਸਾਨੂੰ ਇਹਦਾ ਕੋਈ ਪਤਾ ਨਹੀਂ, ਜੋ ਫਾਇਰ ਵੱਜੇ ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ। ਤੇ ਰੰਜ ਤਾਂ ਹੈ ਪੁਰਾਣੀ ਸੀ ਕੋਈ ਮਾੜੀ ਮੋਟੀ ਇਹਨਾਂ ਦੀ ਕੋਈ।
ਕੀ ਕੀ
ਮਰਨ ਵਾਲੇ ਦਾ ਕੀ ਨਾਮ ਹੈ?
ਬੂਟਾ ਸਿੰਘ ਆ ਜੀ।
ਬੂਟਾ ਸਿੰਘ।
ਹਾਂਜੀ।
ਕਿੰਨੀ ਉਮਰ ਸੀ, ਕਿੰਨੇ ਬੱਚੇ ਆ, ਪਰਿਵਾਰ ਕੀ ਕਰਦਾ?
ਬੱਚੇ ਦੇ ਪੰਜ ਕੁੜੀਆਂ, ਇੱਕ ਮੁੰਡਾ, ਮੁੰਡਾ ਛੋਟਾ ਜੀ। ਛੋਟੀਆਂ ਛੋਟੀਆਂ ਕੁੜੀਆਂ, ਕੁੜੀ ਵੱਡੀ ਆ, ਛੋਟੀ ਆ।
ਕਿੰਨੇ ਵੱਲੋਂ ਗੋਲੀ ਮਾਰੀ ਗਈ ਹੈ? ਕੀ ਘਟਨਾ?
ਬਲਵਰ ਸਿੰਘ ਮਤਲਬ ਮਰ ਗਿਆ ਜੀ ਉਹ ਵੀ ਤਾਂ।
ਕੀ ਪੁਰਾਣੀ ਕੋਈ ਰੰਜਿਸ਼ ਕੀ ਕੋਈ?
ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ, ਇੰਨੀ ਜ਼ਿਆਦਾ ਹੈ ਨਹੀਂ ਕੋਈ, ਪੁਰਾਣੀ ਮੋਟੀ ਸੀਗੀ ਇਹਨਾਂ ਦੀ।
ਤੇ ਬਲਬਰ ਕੀ ਕੰਮ ਕਰਦਾ ਜਿਹੜਾ?
ਦਿਹਾੜੀ ਦੱਪੇ ਦਾ ਹੀ ਕਰਦਾ ਜੀ।
ਅੱਛਾ। ਇਹ ਘਟਨਾ ਕਿੱਥੇ ਹੋਈ ਆ ਜਿਹੜੀ?
ਹਾਂਜੀ। ਘਰੇ ਹੀ ਹੋਇਆ ਜੀ।
ਕਿੰਦੇ ਘਰੇ ਹੈ?
ਇਹ ਜਸਕਰਨ ਸਿੰਘ ਆ ਜੀ, ਜਸਕਰਨ ਸਿੰਘ ਦੇ ਘਰੇ ਆ। ਬਲਵਰ ਸਿੰਘ ਆ ਜਿਹੜਾ, ਉਹ ਜਸਕਰਨ ਸਿੰਘ ਦਾ ਲੜਕਾ ਹੈ।
ਜਿਹੜੇ ਮਤਲਬ ਕਿ ਵੈਪਨ ਉਹਨੇ ਫਾਇਰ ਕੀਤਾ, ਉਹ ਉਹਦਾ ਆਪਦਾ ਹੈ ਕਿ ਉਹਦੇ?
ਉਹਦੇ ਡੈਡੀ ਦਾ ਸੀ ਜੀ, ਬਲਵਰ ਸਿੰਘ ਦਾ ਜੀ।
ਬਲਵਰ ਦੀ ਉਮਰ ਕਿੰਨੀ ਹੈ?
ਇਹਦੀ ਉਮਰ ਹੋਊਗੀ ਜੀ 20 ਦੇ ਨੇੜੇ ਤੇੜੇ, 20 22 ਬਸ ਇੱਥੇ ਹੋਊਗੀ ਜੀ।